ਲੁਧਿਆਣਾ ਦੇ ਪੋਸ਼ ਇਲਾਕੇ ਨਿਊ ਮਾਡਲ ਟਾਊਨ ਦੇ ਵਿੱਚ ਤੜਕੇ ਇੱਕ ਘਰ ਦੇ ਵਿੱਚ ਸ਼ਾਰਟ ਸਰਕਿਟ ਦੇ ਕਾਰਨ ਭਿਆਨਕ ਅੱਗ ਲੱਗ ਗਈ। ਇਸ ਸਮੇਂ ਘਰ ਦੇ ਸਾਰੇ ਮੈਂਬਰ ਗੂੜ੍ਹੀ ਨੀਂਦ ਦੇ ਵਿੱਚ ਸਨ, ਪਰ ਇੱਕ ਬੱਚੇ ਦੀ ਸਾਵਧਾਨੀ ਦੇ ਨਾਲ ਸਮੇਂ ਉੱਤੇ ਸਭ ਨੂੰ ਜਗਾ ਕੇ ਇੱਕ ਵੱਡਾ ਹਾਦਸਾ ਹੋਣੋਂ ਟਾਲ ਦਿੱਤਾ ਗਿਆ। ਅੱਗ ਇੰਨੀ ਜ਼ਿਆਦਾ ਸੀ ਕਿ ਘਰ ਦੇ ਵਿੱਚ ਪਿਆ ਕੀਮਤੀ ਸਮਾਨ ਸੜ ਕੇ ਰਾਖ ਹੋ ਚੁੱਕਿਆ, ਲੱਖਾਂ ਦਾ ਨੁਕਸਾਨ ਹੋ ਚੁੱਕਿਆ ਹੈ ਤੇ ਜਾਨੀ ਨੁਕਸਾਨ ਹੋਣ ਤੋਂ ਫਿਲਹਾਲ ਬਚਾਅ ਹੋ ਚੁੱਕਿਆ ਹੈ। ਜਾਣਕਾਰੀ ਦੇ ਮੁਤਾਬਿਕ ਇਹ ਹਾਦਸਾ ਬੁੱਧਵਾਰ ਸਵੇਰੇ ਕਰੀਬ 4 ਵਜੇ ਹੋਇਆ। ਸਾਗਰ ਨਾਗਪਾਲ ਦੇ ਘਰ ਦੇ ਵਿੱਚ ਉਸਦਾ ਬੱਚਾ ਜਦੋਂ ਨੀਂਦ ਤੋਂ ਜਾਗਿਆ ਤਾਂ ਉਸਨੇ ਧੂਏ ਦੀ ਸਮੈਲ ਲਿੱਤੀ। ਜਦੋਂ ਸਾਗਰ ਉੱਠ ਕੇ ਬਾਹਰ ਆਇਆ ਤਾਂ ਘਰ ਦੀ ਲੋਬੀ ਪੂਰੀ ਤਰ੍ਹਾਂ ਧੂਏ ਦੇ ਨਾਲ ਭਰੀ ਹੋਈ ਸੀ। ਜਦੋਂ ਉਸਨੇ ਪਿਤਾ ਦੇ ਬੰਦ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਅੰਦਰੋਂ ਅੱਗ ਦੀਆਂ ਭਿਆਨਕ ਲਪਟਾਂ ਨਿਕਲ ਰਹੀਆਂ ਸੀ। ਸਾਗਰ ਨੇ ਤੁਰੰਤ ਆਪਣੀ ਪਤਨੀ, ਬੱਚਿਆਂ ਤੇ ਹੋਰ ਪਰਿਵਾਰਕ ਮੈਂਬਰਾਂ ਨੂੰ ਜਗਾਇਆ ਤੇ ਸਭ ਨੂੰ ਸੁਰੱਖਿਅਤ ਤੌਰ ਉੱਤੇ ਬਾਹਰ ਕੱਢ ਲਿੱਤਾ ਗਿਆ। ਫਿਲਹਾਲ ਮੌਕੇ ਦੇ ਲੋਕਾਂ ਨੇ ਵੀ ਮੌਕੇ ਤੇ ਪਹੁੰਚ ਕੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ। ਪਾਣੀ ਦੇ ਨਾਲ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਨਾਲ ਹੀ ਫਾਇਰ ਬ੍ਰਿਗੇਡ ਨੂੰ ਸੂਚਨਾ ਵੀ ਦਿੱਤੀ ਗਈ। ਕਾਫੀ ਮਿਹਨਤ ਤੋਂ ਬਾਅਦ ਅੱਗ ਉੱਤੇ ਪੂਰੀ ਤਰ੍ਹਾਂ ਕਾਬੂ ਪਾ ਲਿੱਤਾ ਗਿਆ। ਤਾਂ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪੁੱਜ ਚੁੱਕੇ ਨੇ, ਜਿਨ੍ਹਾਂ ਵੱਲੋਂ ਮੁੱਢਲੀ ਜਾਂਚ ਦੇ ਦੌਰਾਨ ਅੱਗ ਦਾ ਕਾਰਨ ਸ਼ਾਰਟ ਸਰਕਿਟ ਮੰਨਿਆ ਜਾ ਰਿਹਾ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿੱਥੇ ਰਿਹਾਇਸ਼ ਹੈ?
ਸਾਗਰ ਨਾਗਪਾਲ ਮੇਰਾ ਨਾਮ ਹੈ ਜੀ, 26 ਨੰਬਰ ਨਿਊ ਮਾਡਲ ਟਾਊਨ ਸਾਡੀ ਰਿਹਾਇਸ਼ ਹੈ।
ਤੇ ਕੀ ਹੋਇਆ ਸੀਗਾ ਜੀ, ਕਿੰਨੇ ਕੁ ਵਜੇ ਲੱਗੀ ਅੱਗ?
ਇੱਥੇ 4 ਵਜੇ ਸਵੇਰੇ ਜੀ ਅਸੀਂ ਉੱਠੇ ਸੀਗੇ, ਬੱਚੇ ਨੂੰ, ਛੋਟਾ ਬੇਟਾ ਮੇਰਾ, ਉਹਦੇ ਲਈ, ਅਤੇ ਉਹ ਮੈਂ ਧੂੰਆਂ ਆ ਰਿਹਾ ਸੀ ਅਤੇ ਮੈਂ ਦੇਖਿਆ ਵੀ ਕੋਈ ਆਪਣਾ ਸਮੈਲ ਆ ਰਹੀ ਹੈ ਅਤੇ ਬਾਹਰ ਆ ਕੇ ਜਦੋਂ ਦੇਖਿਆ ਲੋਬੀ ਦੇ ਵਿੱਚ ਪੂਰਾ ਧੂੰਆਂ ਹੋਇਆ ਸੀ ਅਤੇ ਫਿਰ ਮੈਂ ਨੀਚੇ ਆਇਆ, ਉੱਥੇ ਰੂਮ ਬੰਦ ਸੀਗਾ ਸਾਡਾ, ਉਹਨੂੰ ਓਪਨ ਕੀਤਾ ਅਤੇ ਉਹਦੇ ਵਿੱਚ ਅੰਦਰ ਅੱਗ ਲੱਗੀ ਹੋਈ ਸੀ। ਫਿਰ ਮੈਂ ਪਹਿਲਾਂ ਆਪਣੀ ਫੈਮਿਲੀ, ਬੱਚਿਆਂ ਨੂੰ ਬਾਹਰ ਕੱਢਿਆ ਘਰ ਤੋਂ, ਮੁਹੱਲੇ ਵਾਲਿਆਂ ਨੂੰ ਉਠਾਇਆ, ਸਾਰੇ ਮੁਹੱਲੇ ਵਾਲੇ ਆ ਗਏ। ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈ ਅਤੇ ਅਸੀਂ ਆਪ ਵੀ ਬੰਦ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ।
ਕਿੰਨੇ ਵਜੇ ਦਾ ਟਾਈਮ ਸੀ?
ਇਹ 4, 4:15 ਵਜੇ ਦੇ ਆਸ-ਪਾਸ।
ਤੇ ਕਿਹਦਾ ਰੂਮ ਸੀਗਾ, ਬੱਚੇ ਕੋਈ ਸੁੱਤੇ ਪਏ ਸੀ ਅੰਦਰ?
ਇਹ ਮੇਰੇ ਮਦਰ ਫਾਦਰ ਨਹੀਂ ਜੀ, ਉਹ ਬਾਹਰ ਗਏ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ, ਕਾਰਨ ਪਤਾ ਲੱਗਾ ਕਿੱਦਾਂ ਲੱਗਾ?
ਨੁਕਸਾਨ ਤਾਂ ਇੱਦਾਂ ਨਹੀਂ, ਹੁਣ ਫਾਦਰ ਸਾਹਿਬ ਬਾਹਰ ਗਏ ਹੋਏ ਨੇ, ਉਹ ਆਉਣਗੇ ਸ਼ਾਮ ਨੂੰ, ਉਹੀ ਆ ਕੇ ਦੱਸ ਸਕਦੇ ਆ।
ਤੇ ਕੀ ਕਾਰਨ ਲੱਗਦਾ ਵੀ? ਸ਼ੋਰਟ ਸਰਕਟ?
ਕਾਰਨ ਸ਼ੌਰਟ ਸਰਕਿਟ ਹੀ ਹੋ ਸਕਦਾ ਸਰ ਅੰਦਰ, ਕਿਉਂਕਿ 2 ਦਿਨ ਹੋ ਗਏ ਉਹ ਬੰਦ ਹੀ ਪਿਆ ਸੀ ਰੂਮ ਤਾਂ। ਹਾਂਜੀ।
ਠੀਕ।
ਹਾਂਜੀ।